ਭਗਵੰਤ ਕਉ ਸਿਮਰੀ ਤੁਮਰੈ ਸੰਤ ਸਾਰੇ ਤੁਮ ਸੋ ਸੋ ਆਗਿਆਕਾਰੀ। ਤੁਮਰੀ ਗਤਿ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਅਰਦਾਸ। ਬਾਹਰ ਸ੍ਰੀ ਭਗਉਤੀ ਸਹਾਇ ਪ੍ਰਥਮ ਭਗਉਤੀ ਸਿਮਰ ਕੈ ਸ੍ਰੀ ਗੁਰੂ ਨਾਨਕ ਲਈ ਧਿਆਏ। ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਇ। ਅਰਜਨ ਹਰਗੋਬਿੰਦ ਰਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਦਵੈ ਤਾਹਿ ਸਭ ਸੋਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ, ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਰ ਦਾ ਧਿਆਨ ਕਰਕੇ ਬੋਲਣੀ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਗੁਰੂ ਸਾਹਿਬ ਜੀ ਦੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਬਾਈ ਵਾਰਾਂ, ਚੌਵੀ ਅਵਤਾਰਾਂ, ਹੱਟੀਆਂ ਜੱਟੀਆਂ, ਮੁਰੀਦਾਂ, ਸ਼ਹੀਦਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੇ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਤਨਾਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸੱਚ ਬੋਲੇ, ਧਰਮ ਨਹੀਂ ਹਾਰਿਆ, ਤੇਰਾ ਭਾਣਾ ਮਿੱਠਾ ਕਰਕੇ ਮੰਨਿਆ। ਤਿੰਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੇਸ਼ ਭਗਤਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣੀ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਸ੍ਰੀ ਹਜੂਰ ਸਾਹਿਬ, ਖਡੂਰ ਸਾਹਿਬ, ਪੰਜਾਬ ਅਨੰਦਪੁਰ ਸਾਹਿਬ, ਮੁਕਤਸਰ ਦਮਦਮਾ ਸਾਹਿਬ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣੀ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣੀ ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਖਾਲਸਾ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀਓ, ਧੰਨ ਧੰਨ ਗਿਆਰ੍ਹਵੀਂ ਜੋਤ ਗੱਦੀ ਤੇ ਬਿਰਾਜਮਾਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਇਸ ਵੇਲੇ ਆਪਦੇ ਚਰਨਾਂ ਕੋਲ ਅਰਦਾਸ ਬੇਨਤੀ ਜੋੜੀ ਕੀਤੀ ਜਾਂਦੀ ਹੈ, ਜੋ ਕਿ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਸਮੂਹ ਨਗਰ ਜੱਜਲ ਦੀ ਸਾਧ ਸੰਗਤ ਸੇਵਾਦਾਰ ਸੇਵਾ ਕਰਨ ਵਾਸਤੇ ਸੋ ਸੇਵਾਦਾਰਾਂ ਦੇ ਸੀਸ ਤੇ ਮਿਹਰ ਭਰਾ, ਦੁੱਖਾਂ ਕਲੇਸ਼ਾਂ ਨਾਸ ਕਰਨਾ, ਸੁੱਖਾਂ ਦੀ ਪ੍ਰਾਪਤੀ ਕਰਨੀ, ਸਭ ਦੇ ਕਾਰਜ ਰਾਸ ਕਰਨੇ, ਸੇ ਤਰ੍ਹਾਂ ਦਾ ਮੇਲ ਕਰਾਉਣਾ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ।
ਤੇ ਭਾਣੇ ਸਰਬ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਚਲੋ ਵੀ।
ਲਓ ਬਾਈ ਜੀ, ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲੈ ਕੇ ਪਹੁੰਚਦੇ ਨੇ ਪਿੰਡ ਜੱਜਲ ਦੇ ਨੌਜਵਾਨ ਤੇ ਪਿੰਡ ਵਾਸੀ। ਡੇਰੇ ਦੇ ਵਿੱਚੋਂ ਚੱਲੇ ਨੇ, ਬਾਬਾ ਗਿਆਨ ਦਾਸ ਜੀ ਨਾਲ ਚੱਲੇ ਨੇ।
ਓਕੇ, ਚਲੋ ਬੈਠੋ।
ਚਲੋ ਜੀ।
ਹੈਲੋ, ਉੱਥੇ ਜਾਈਏ ਨਾ।
ਕਾਹਨੂੰ ਹੋ ਕਾਹਨੂੰ
ਇੱਧਰ ਗਾਂ ਹੈਲੋ। ਖਾਲਸਾ ਜੀ, ਉਹ ਕਰਨੇ ਵੀ ਵਾਲੇ ਆ।
ਇਹਦਾ ਮਗਰ ਬੋਲ ਕੇ ਸੈੱਟ ਕਰਾਂਗੇ ਆਪਾਂ ਆਪ ਹੀ।
ਤੁਸੀਂ ਪਿੰਡ ਜੁੱਦਮ ਜ਼ਿੰਮੇਵਾਰੀ ਰੱਖੋ ਪੂਰੀ, ਠੀਕ ਹੈ ਜੀ।
ਅਸੀਂ ਤਾਂ ਉੱਥੇ ਜਾਂਦੇ ਸੇਵਾ ਤੇ ਹੜ੍ਹ ਪੀੜਤਾਂ ਦੇ
ਮੋਟਰ ਟਰੈਕਟਰ ਤੇ ਬਹਿ ਗਿਆ ਓਏ।
ਫਾਜ਼ਿਲਕਾ, ਹਾਂ।
ਅੱਡੇ ਤੋਂ ਚੜਦਾ ਮੈਂ।
ਕੋਈ ਨਹੀਂ, ਕੋਈ ਨਹੀਂ ਬਈ।
ਓਏ ਮੁੜ ਜੂ ਆਏ।
ਮੁੜ ਜੂ, ਮੁੜ ਜੂ।
ਲਾਡੀ ਆ ਗਿਆ ਉਹ।
ਫਿਰ ਤਾਂ ਮੈਂ ਵੀ।